ਹਾਂਜੀ, ਸਤਿ ਸ੍ਰੀ ਅਕਾਲ। ਆਓ, ਅੱਜ ਆਪਾਂ ਬਹੁਤ ਸੋਹਣੀ ਜਿਹੜੀ ਆ ਕੋਠੀ ਆ ਜਿਹੜੀ ਉਹ ਲੈ ਕੇ ਆਏ ਆ। ਆਓ ਤੁਹਾਨੂੰ ਅੰਦਰੋਂ ਸਾਰਾ ਜਿਹੜਾ ਵਿਊ ਦਿਖਾਉਂਦੇ ਆ। ਕੈਮਰੇਮੈਨ ਨੂੰ ਕਹੂੰਗਾ ਪਹਿਲਾਂ ਵੀ ਜਿਹੜਾ ਫਰੰਟ ਵਾਲਾ ਵਿਊ ਉਹ ਸਾਰਾ ਦਿਖਾ ਦਿਓ। ਆਓ ਆਪਾਂ ਦੱਸੀਏ ਇਹਦੇ ਵਿੱਚ ਕੀ ਆ। 3 BHK ਇਹ ਕੋਠੀ ਹੈ, ਬਹੁਤ ਸੋਹਣੀ ਸੁੰਦਰ। ਜਿਵੇਂ ਹੁਣ ਸਾਨੂੰ ਇੱਥੇ ਆਉਣ ਲੱਗਿਆ ਥੋੜਾ ਹਨੇਰਾ ਹੋ ਗਿਆ, ਸ਼ਾਮ ਦਾ ਵਿਊ ਹੈ ਹੋਰ ਵੀ ਸੁੰਦਰ ਹੈ। ਆਓ ਦਿਖਾਈਏ। ਇਹ ਮੇਨ ਐਂਟਰ ਹੋ ਰਹੇ ਹਾਂ ਆਪਾਂ ਇੱਥੇ ਤੇ ਅੰਦਰ ਇਹ ਬਹੁਤ ਸੋਹਣਾ। ਅੱਜ ਮੈਂ ਵੀਡੀਓ ਬਣਾਉਣ ਆਇਆ, ਬਟ ਮੇਰਾ ਵੀ ਮਨ ਖੁਸ਼ ਹੋ ਗਿਆ ਦੇਖ ਕੇ। ਆਓ ਪਹਿਲਾਂ ਨਾਲ ਹੀ ਆਹ ਡਰਾਇੰਗ ਰੂਮ ਦਿਖਾਈਏ। ਇਹ ਡਰਾਇੰਗ ਰੂਮ ਦੇ ਨਾਲ ਵੀ ਲੈਟਰਿਨ ਬਾਥਰੂਮ ਅਟੈਚ ਹੈ, ਇਹ ਵੀ ਦਿਖਾ ਦਿੰਦੇ। ਆਓ ਆਪਾਂ ਅੱਗੇ ਚੱਲੀਏ। ਇਹ ਸਾਰਾ ਵਿਊ ਉੱਪਰ ਵੀ ਦਿਖਾ ਦਿਓ ਸਾਰਾ। ਅੱਜ ਤਾਂ LCD ਵਗੈਰਾ ਲੱਗਣੀ ਹੈ। ਜਿਹੜਾ ਕੰਮ ਹੈ ਇੰਨਾ ਹੱਦੋਂ ਵੱਧ ਸੁੰਦਰ ਹੋਇਆ ਵਾ, ਬਹੁਤ ਸੋਹਣਾ ਕੰਮ ਹੋਇਆ ਵਾ। ਤੇ ਆਹ ਕਿਚਨ ਆ ਗਿਆ, ਜਿਹੜੇ ਅੱਜ ਕੱਲ ਮਾਡਲ ਜਿਹੜਾ ਮਾਡਰਨ ਕਿਚਨ ਬਣਦੇ ਆ, ਉਹ ਬਹੁਤ ਸੋਹਣਾ ਵਿਊ ਹੈ ਸਾਰਾ। ਤੇ ਇਹ 3 BHK ਹੈ, ਦੋ ਰੂਮ ਥੱਲੇ ਹੈ, ਇੱਕ ਉੱਪਰ ਹੈ। ਰੂਮਾਂ ਦੇ ਵਿੱਚ ਕੰਮ ਬਹੁਤ ਸੋਹਣਾ ਹੋਇਆ ਵਾ। ਇਹ ਵੀ ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਉਣਗੇ। ਇਹ ਵੀ ਅਲੱਗ-ਅਲੱਗ ਜਿਹੜੇ ਕੱਪ ਬੋਰਡ ਹੈ ਉਹ ਲੱਗੇ ਹੋਏ ਆ, ਬਹੁਤ ਸੋਹਣੇ ਸੁੰਦਰ। ਗੇਟਾਂ ਦਾ ਕੰਮ ਕਹੀ ਜਾਏ ਤਾਂ ਬਹੁਤ ਰੂਹ ਦੇ ਨਾਲ ਸੀ। ਇਹਨਾਂ ਦੇ ਨਾਲ ਵੀ ਜਿਹੜਾ ਇਹ ਆਪਣਾ ਅਟੈਚ ਹੈ ਜਿਹੜਾ ਲੈਟਰਿਨ ਬਾਥਰੂਮ। ਤੇ ਇੱਕ ਆਹ ਜੇਕਰ ਆਪਾਂ ਪਿੱਛੇ ਨੂੰ ਜਾਈਏ ਤਾਂ ਆਜੋ, ਇਹ ਸਾਰਾ ਜਿਹੜਾ ਵਾਸ਼ਿੰਗ ਏਰੀਆ ਆ ਗਿਆ, ਬਹੁਤ ਸੋਹਣਾ। ਇਹਨਾਂ ਨੇ ਉਹ ਬਾਥਰੂਮ ਬਹੁਤ ਖੁੱਲਾ ਡੁੱਲਾ ਦੇ ਕੇ ਮਤਲਬ ਦੋ ਗੇਟ ਦੇਤੇ ਵੀ ਆਪਾਂ ਜਿਹੜਾ ਦੂਸਰਾ ਰੂਮ ਹੈ, ਆਪਾਂ ਬੈਕ ਸਾਈਡ ਤੋਂ ਐਂਟਰ ਹੋ ਰਹੇ ਹਾਂ। ਜੇ ਅਗਰ ਦੂਸਰੇ ਰੂਮ ਦੀ ਗੱਲ ਕਰੀਏ, ਆ ਵੀ ਸਾਰਾ ਦਿਖਾ ਦਈਏ ਵੀ ਤਾਂ ਹਰ ਇੱਕ ਜਗ੍ਹਾ ਉਧਰ ਵੀ LCD ਲੱਗਣੀ, ਇੱਧਰ ਵੀ, ਸਾਰਾ ਜਿਹੜਾ ਪ੍ਰੋਪਰ ਕੰਮ ਜਿਹੜਾ ਆਪਾਂ ਨੂੰ ਚਾਹੀਦਾ ਹੁੰਦਾ ਹੈ, ਜਿਹੜੀ ਨੀਡ ਹੁੰਦੀ ਉਹ ਸਾਰਾ ਹੋਇਆ ਵਾ। ਤੇ ਇੱਧਰ ਗੈਲਰੀ ਦੇ ਵਿੱਚ ਬਾਹਰ ਹੋ ਕੇ ਨਾਲ ਬਾਥਰੂਮ ਹੈ, ਦੋਨਾਂ ਨਾਲ ਅਟੈਚ ਹੈ। ਤੇ ਆਓ ਹੁਣ ਆਪਾਂ ਜੇ ਗੇਟਾਂ ਦੀ ਗੱਲ ਕਰੀਏ ਤਾਂ ਬਹੁਤ ਸੁੰਦਰ ਜਿਹੜੇ ਜਿੱਦਾਂ ਰੂਹ ਨਾਲ ਕੰਮ ਕਹੀਦਾ ਵੀ ਕਰਵਾ ਦਿੰਦੇ ਆ। ਤੇ ਆਪਾਂ ਹੁਣ ਉੱਪਰ ਤੁਹਾਨੂੰ ਦਿਖਾਉਂਦੇ ਆ, ਚੱਲੀਏ। ਪੱਥਰ ਵਗੈਰਾ ਕੋਈ ਕੰਮ ਜਿੱਦਾਂ ਪੈਂਡਿੰਗ ਨਹੀਂ, ਫਾਈਨਲ ਟੱਚ ਮਤਲਬ ਕਿ ਪੂਰਾ ਐਨ ਓਕੇ ਆ। ਸਟੀਲ ਦੇ ਸਾਰੀਆਂ ਗ੍ਰਿਲ ਵਗੈਰਾ ਲੱਗੀਆਂ ਹੋਈਆਂ ਨੇ। ਜੇ ਬਾਹਰ ਦੀ ਗੱਲ ਵੀ ਕਰੀਏ, ਜਿੱਦਾਂ ਹੁਣ ਵਿਊ ਦੇਖੀਏ ਤਾਂ ਜਿਹੜਾ ਵਿਊ ਹੈ ਉਹ ਸਾਰਾ ਰਿਹਾਇਸ਼ੀ ਏਰੀਆ।
ਇਹ ਉੱਪਰ ਆ ਗਿਆ ਰੂਮ ਇੱਕ ਬਹੁਤ ਸੋਹਣਾ ਖੁੱਲ੍ਹਾ ਡੁੱਲ੍ਹਾ। ਇਹ ਜਿੱਦਾਂ ਬਹੁਤ ਵੱਡਾ ਰੂਮ ਹੈ ਵੀ, ਇਹਦੇ ਵਿੱਚ ਇਹਨਾਂ ਨੇ ਇਹ ਲੰਬਾ ਗਾਲੀ ਜਿਹੜੀ ਬਣਾ ਕੇ ਮਤਲਬ ਬਹੁਤ ਸੁੰਦਰ ਰੱਖੀ ਹੋਈ ਆ। ਇਹਦੇ ਨਾਲ ਵੀ ਜਿਹੜਾ ਲੈਟਰਿਨ ਬਾਥਰੂਮ ਅਟੈਚ ਹੈ। ਇਹ ਸਾਰਾ ਵਿਊ ਆ, ਹੁਣ ਆਪਾਂ ਅੱਗੇ ਚੱਲੀਏ। ਜੇ ਵਿਹੜੇ ਦੀ ਗੱਲ ਕਰੀਏ, ਜਿੱਦਾਂ ਹੁਣ ਉੱਪਰ ਇੱਕ ਰੂਮ ਬਣਾਇਆ ਵਾ, ਕਿਉਂਕਿ ਜਿੱਦਾਂ 3 BHK ਹੈ ਸਾਰਾ ਵੀ। ਜਿੱਦਾਂ ਇਹ ਜਿਹੜਾ ਸਾਰਾ ਵਿਊ ਤੁਸੀਂ ਦੇਖਿਆ, ਇਹਦੇ ਮਾਲਕ ਬਣਨ ਲਈ ਹੈ ਖਰੜ ਸ਼ਹਿਰ ਦੇ ਵਿੱਚ। ਤੇ ਜਿਹੜੀ ਇਹਦੀ ਐਂਟਰ ਹੈ ਉਹ ਬਹੁਤ ਹੈ ਮੇਨ ਬਈ, ਜਿਹੜਾ ਹਾਈਵੇ ਹੈ ਮੋਹਾਲੀ ਚੰਡੀਗੜ੍ਹ ਉਹ ਵੀ ਨਾਲ ਹੈ, ਗੁਰੂ ਘਰ ਵੀ ਨਾਲ ਹੈ, ਤੇ ਚਾਰੇ ਪਾਸੇ ਇਹਨਾਂ ਨੂੰ ਜਿਹੜੀਆਂ ਹੈਗੀਆਂ ਗਲੀਆਂ ਉਹ ਲੱਗਦੀਆਂ। ਪਿੱਛੇ ਵੀ ਰਿਹਾਇਸ਼ ਹੈ, ਨਾਲ ਵੀ ਸਾਰੇ ਰਿਹਾਇਸ਼ ਹੈ। ਰਿਹਾਇਸ਼ਾਂ ਦੇ ਵਿੱਚ ਬਹੁਤ ਸੁੰਦਰ ਕੋਠੀ ਦੇ ਮਾਲਕ ਬਣਨ ਲਈ ਸਾਡੇ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰਿਓ। ਤੇ ਇਹ ਜਿਹੜੀ ਕੋਠੀ ਹੈ 125 ਗਜ਼ ਦੇ ਵਿੱਚ ਹੈ, ਮਤਲਬ ਕਿ 125 ਗਜ਼ ਦੇ ਵਿੱਚ ਕੋਠੀ ਬਣੀ ਹੋਈ ਹੈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।